ਸੌ ਲੱਗੇ ਸੀਟ ਫਸ ਗਈ ਬਠਿੰਡੇ ਤੋਂ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵੱਲ ਸਰਜ ਆਉਂਦੇ ਸੀ ਫਿਰ ਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਹੈ ਹੈਗੀ ਅਸੀਂ ਰੱਜੇ ਪੁੱਜੇ ਲੋਕ ਕਹਿੰਦੇ ਭੁੱਖੜਵੇ ਲੈ ਕੱਲ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜਵੇ ਹਾਂਜੀ ਹਾਂਜੀ ਕਿਕਲੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੌ ਲੱਗੇ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿਲ ਨਹੀਂ ਕੱਸੀਆਂ ਨਹਿਰਾਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵੱਲ ਸਰ ਜਾਂਦੇ ਸੀ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਚਾਹੁੰਦੇ ਸੀ ਉਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਐ ਹੈਗੇ ਅਸੀਂ ਰੱਜੇ ਪੁੱਜੇ ਪਰ ਲੋਕ ਕਹਿੰਦੇ ਭੁੱਖੜਵੇ ਹੈਗੇ ਅਸੀਂ ਰੱਜੇ ਪੁੱਜੇ ਲੋਕ ਕਹਿੰਦੇ ਭੁੱਖੜਵੇ ਲੈ ਕੱਲ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਪੜਵੇ ਅਸੀਂ ਮौज ਬੜੀ ਲੁੱਟੀ ਐ ਕੁੱਗੀ ਛਿੱਤਰ ਨਾਲ ਕੁੱਟੀ ਐ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ ਲੈ ਕਾਲੀਦਾਲ ਦੀ 4 ਜੂਨ ਤੋਂ ਬਾਅਦ ਰਾਜਨੀਤੀ ਚੋਂ ਸਦਾ ਲਈ ਛੁੱਟੀ ਐ ਬੋਲੇ ਸੋਨਹਾਲ ਖਾਸ ਰਿਆਕਾਲ